ਹੁਣ ਤੇਰੀ ਮੇਰੀ ਹੋ ਗਈ ਬਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ। ਜਦ ਮੈਂ ਪੁੱਛਿਆ ਦਿਓਰ ਮੇਰੇ ਨੂੰ, ਵੀਰ ਤੇਰਾ ਨਹੀਂ ਆਇਆ। ਜਦ ਮੈਂ ਪੁੱਛਿਆ ਦਿਓਰ ਮੇਰੇ ਨੂੰ, ਵੀਰ ਤੇਰਾ ਨਹੀਂ ਆਇਆ। ਕਹਿੰਦਾ ਭਾਬੀ ਰੋਲ ਦਿੱਤਾ ਤੂੰ ਮੇਰੀ ਮਾਂ ਦਾ ਜਾਇਆ। ਫਿਰ ਪਈ ਏ ਬੜੀ ਕੜਮੱਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ। ਜਦ ਮੈਂ ਪੁੱਛਿਆ ਸੱਸ ਮੇਰੀ ਨੂੰ, ਤੇਰਾ ਪੁੱਤ ਕਦੋਂ ਘਰ ਆਊ? ਕਹਿੰਦੀ ਤੇਰੇ ਜਿਹੀ ਕਲਮੋਹੀ ਨੂੰ ਛੱਡ ਕੇ ਕਿਤੇ ਤਾਂ ਜਾਊ। ਕਹਿੰਦੀ ਤੇਰੇ ਜਿਹੀ ਕਲਮੋਹੀ ਨੂੰ ਛੱਡ ਕੇ ਕਿਤੇ ਤਾਂ ਜਾਊ। ਮੈਂ ਕੀ ਕਰਨੀ ਏ ਸੱਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ। ਜਦ ਮੈਂ ਪੁੱਛਿਆ ਸਹੁਰੇ ਨੂੰ, ਤੇਰਾ ਪੁੱਤ ਬੜਾ ਏ ਅਵੱਲਾ। ਜਦ ਮੈਂ ਪੁੱਛਿਆ ਸਹੁਰੇ ਜੀ ਨੂੰ, ਤੇਰਾ ਪੁੱਤ ਬੜਾ ਏ ਅਵੱਲਾ। ਕਹਿੰਦਾ ਮੇਰਾ ਪੁੱਤ ਤਾਂ ਚੰਗਾ, ਤੂੰ ਕਰ ਛੱਡਿਆ ਝੱਲਾ। ਬਾਪੂ ਹੋਇਆ ਨਾ ਟਸ ਤੋਂ ਮਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ। ਜਦ ਮੈਂ ਪੁੱਛਿਆ ਚੰਨ ਆਪਣੇ ਨੂੰ, ਤੂੰ ਖਾਣ ਨਾ ਆਇਓ ਰੋਟੀ। ਜਦ ਮੈਂ ਪੁੱਛਿਆ ਚੰਨ ਆਪਣੇ ਨੂੰ, ਤੂੰ ਖਾਣ ਨਾ ਆਇਓ ਰੋਟੀ। ਕਹਿੰਦਾ ਮੈਂ ਵੀ ਕਿੱਥੇ ਜਾਵਾਂ ਛੱਡ ਕੇ ਤੇਰੇ ਜਿਹੀ ਵਹੁਟੀ। ਹੋ ਕਹਿੰਦਾ ਮੈਂ ਵੀ ਕਿੱਥੇ ਜਾਵਾਂ ਛੱਡ ਕੇ ਤੇਰੇ ਜਿਹੀ ਵਹੁਟੀ। ਫਿਰ ਗਈ ਮੈਂ ਅੱਗਿਓਂ ਹੱਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ ਦੱਸ ਵੇ, ਰਾਤੀ ਕਿੱਥੇ ਗਿਆ ਸੀ। ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਬਹੁਤ ਹੀ ਪਿਆਰਾ ਜਿਹਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਸਾਥ, ਪਿਆਰ, ਦੁਆਵਾਂ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।